ਸ਼ੈਰੀ ਕਲਸੀ ਤੇਰੀ ਸੋਚ ਨੇ ਪਹਿਰਾ ਦਿਆਂਗੇ ਠੋਕ ਕੇ। ਆ ਗਿਆ ਸ਼ੈਰੀ, ਆ ਗਿਆ ਸ਼ੈਰੀ, ਆ ਗਿਆ ਸ਼ੈਰੀ। ਭਾਜੀ, ਮਗਰ ਫੋਟੋ ਖਿੱਚਣੀ ਵਿੱਕੀ ਭਾਜੀ, ਫੋਟੋ ਖਿੱਚਣੀ।
ਆ ਗਿਆ ਸ਼ੈਰੀ, ਛਾ ਗਿਆ ਸ਼ੈਰੀ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ ਵਿੱਚ ਹੋਈ ਜਿੱਤ ਮਗਰੋਂ ਬਟਾਲਾ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਵੱਲੋਂ ਬਟਾਲਾ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਜਸ਼ਨ ਮਨਾਇਆ। ਪਹਿਲਾਂ ਤਾਂ ਗਾਂਧੀ ਚੌਂਕ ਵਿੱਚ ਆਤਿਸ਼ਬਾਜ਼ੀ ਕੀਤੀ, ਲੱਡੂ ਵੰਡੇ, ਜਿਸ ਮਗਰੋਂ ਬਟਾਲਾ ਸ਼ਹਿਰ ਵਿੱਚ ਪੈਦਲ ਰੋਡ ਸ਼ੋਅ ਵੀ ਕੀਤਾ। ਇਸ ਮੌਕੇ ਗੱਲਬਾਤ ਦੌਰਾਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਨੇ ਕਿਹਾ ਕਿ ਬਟਾਲਾ ਤੋਂ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਜਿੱਥੇ ਵੀ ਡਿਊਟੀ ਲੱਗਦੀ ਹੈ, ਉਹਨਾਂ ਦੀ ਟੀਮ ਪੂਰੀ ਉਹਨਾਂ ਦੇ ਨਾਲ ਕੰਮ ਕਰਦੀ ਹੈ। ਚਾਹੇ ਮੱਧ ਪ੍ਰਦੇਸ਼ ਹੋਵੇ ਜਾਂ ਦਿੱਲੀ ਹੋਵੇ ਜਾਂ ਫਿਰ ਲੁਧਿਆਣਾ ਪੱਛਮੀ ਹੋਵੇ, ਹਰ ਪਾਸੇ ਸ਼ੈਰੀ ਕਲਸੀ ਦੀ ਟੀਮ ਨੇ ਪੂਰੀ ਮਿਹਨਤ ਕੀਤੀ ਹੈ ਤੇ ਉਸੇ ਦਾ ਨਤੀਜਾ ਹੈ ਕਿ ਲੁਧਿਆਣਾ ਪੱਛਮੀ ਦੀ ਸੀਟ ਵੱਡੀ ਲੀਡ ਨਾਲ ਜਿੱਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਖੁਸ਼ੀ, ਕਿਵੇਂ ਉਹ ਖੁਸ਼ੀ ਮਨਾ ਰਹੇ ਨੇ ਤੇ ਕਿਵੇਂ ਸ਼ੈਰੀ ਕਲਸੀ ਦਾ ਧੰਨਵਾਦ ਕਰ ਰਹੇ ਨੇ। ਆਓ ਤੁਹਾਨੂੰ ਦਿਖਾਵਾਂਗੇ ਉੱਥੇ ਕੋਈ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਸ਼ੈਰੀ ਕਲਸੀ ਜਿੰਦਾਬਾਦ। ਭਾਜੀ, ਸ਼ੈਰੀ ਓਕੇ। ਸ਼ੈਰੀ ਕਲਸੀ ਤੇਰੀ ਸੋਚ ਨੇ ਪਹਿਰਾ ਦਿਆਂਗੇ ਠੋਕ ਕੇ। ਆ ਗਿਆ ਸ਼ੈਰੀ, ਆ ਗਿਆ ਸ਼ੈਰੀ, ਆ ਗਿਆ ਸ਼ੈਰੀ।
ਭਾਜੀ, ਮਗਰ ਫੋਟੋ ਖਿੱਚਣੀ ਵਿੱਕੀ ਭਾਜੀ, ਫੋਟੋ ਖਿੱਚਣੀ।
ਨੇਤਾ ਕੈਸਾ ਹੋ? ਸ਼ੈਰੀ ਕਲਸੀ ਜੈਸਾ ਹੋ।
ਇਹ ਇੱਕ ਜ਼ਿੰਦਗੀ ਦਾ ਅਲੱਗ ਤਰ੍ਹਾਂ ਦਾ ਤਜਰਬਾ ਹੋਇਆ। ਜਿਹੜਾ ਜਿਮਨੀ ਚੋਣ ਜਿਹੜੀ ਲੁਧਿਆਣੇ ਦੀ ਹੋਈ ਹੈ, ਉਸ ਚੋਣ ਦੇ ਵਿੱਚ ਸਾਡੇ ਮਹਿਬੂਬ ਨੇਤਾ ਐਮਐਲਏ ਸ਼ੈਰੀ ਕਲਸੀ ਜੀ ਔਰ ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦਾ ਬੜਾ ਬੜਾ ਇੱਕ ਅਹਿਮ ਰੋਲ ਰਿਹਾ ਔਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੇ ਲੀਡਰ ਸਾਹਿਬਾਨ ਨੂੰ ਜੁਆਇਨਿੰਗ ਕਰਵਾ ਕੇ ਇਸ ਪਾਰਟੀ ਦੇ ਸ਼ਾਮਿਲ ਕੀਤਾ, ਉਹ ਵੀ ਇੱਕ ਇਤਿਹਾਸਿਕ ਸੀ। ਔਰ ਦੂਸਰਾ, ਲੋਕਾਂ ਨੇ ਆਪਣੀ ਸੂਝ-ਬੂਝ ਦਾ ਆਪਣਾ ਪ੍ਰਣਾਮ ਕਰਦੇ ਹੋਏ ਸਾਡੇ ਕੈਂਡੀਡੇਟ ਨੂੰ ਜਿਤਾਇਆ, ਤਾਂ ਕਿ ਬਾਈ ਇਲੈਕਸ਼ਨ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਔਰ ਲੋਕਾਂ ਨੇ ਇਹ ਮਹਿਸੂਸ ਕੀਤਾ ਵੀ ਸਾਡੇ ਜਿਹੜੇ ਕੰਮ ਨੇ, ਮੰਤਰੀ ਬਣਨਗੇ ਜਿੱਤਣ ਤੋਂ ਬਾਅਦ ਔਰ ਸਾਡੇ ਕੰਮ ਜਿਹੜੇ ਸਾਡੀਆਂ ਮੁਸ਼ਕਲਾਤ ਨੂੰ ਹੱਲ ਕਰਾਉਣ ਵਾਸਤੇ ਪੂਰੀ ਕੋਸ਼ਿਸ਼ ਕਰਨਗੇ। ਸੋ ਇਹ ਵੀ ਬਹੁਤ ਇੱਕ ਵੱਡਾ ਕਾਰਨ ਸੀ ਸਾਡੀ ਜਿੱਤ ਦਾ। ਸੋ ਵੈਸੇ ਜਾਤੀ ਤੌਰ ਤੇ ਦੇਖਿਆ ਜਾਏ ਤੇ ਸੰਜੀਵ ਅਰੋੜਾ ਜੀ ਬਹੁਤ ਹੀ ਇੱਕ ਅੱਛੀ ਸ਼ਖਸੀਅਤ ਦੇ ਮਾਲਕ ਨੇ, ਬੜੇ ਅੱਛੇ ਸਮਾਜ ਸੇਵਕ ਔਰ ਰਾਜ ਸਭਾ ਦੇ ਮੈਂਬਰ ਹਨ ਔਰ ਮੈਂ ਸਮਝਦਾ ਇਸ ਤੋਂ ਵਧੀਆ ਕੈਂਡੀਡੇਟ ਲੋਕਾਂ ਨੂੰ ਹੋਰ ਮਿਲ ਨਹੀਂ ਸਕਦਾ।
ਦੇਖੋ ਜੀ, ਮੈਂ ਆਲਰੇਡੀ ਕਹਿੰਦਾ ਕਿ ਉਹ ਮੇਰੇ ਰਾਜਨੀਤਿਕ ਗੁਰੂ ਆ, ਮੈਂ ਸਿੱਖਦਾ ਵੀ ਉਹਨਾਂ ਤੋਂ ਆ ਔਰ ਇੱਕ ਚੰਗੇ ਗੁਰੂ ਦਾ ਝੰਡਾ ਕਦੀ ਮਾਰ ਨਹੀਂ ਖਾਂਦਾ। ਤੇ ਅੱਜ ਦੀ ਡੇਟ 'ਚ ਮੈਂ ਇੱਥੇ ਪਹੁੰਚਿਆ ਤੇ ਆਪਣੇ ਗੁਰੂ ਦੇ ਪੈਰਾਂ ਪਿੱਛੇ ਪਹੁੰਚਿਆ। ਸੋ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਮੈਂ ਬਾਕੀ ਵੀ ਐਮਐਲਏਸ ਦੇਖੇ ਨੇ, ਸੇਖੜੀ ਸਾਹਿਬ ਵੀ ਦੇਖੇ ਨੇ, ਸਾਹਨੀ ਸਾਹਿਬ ਵੀ ਦੇਖੇ ਨੇ, ਪਰ ਜੋ ਜਜ਼ਬਾ, ਜੋ ਮਿਹਨਤ, ਜੋ ਉਹਨਾਂ ਦੇ ਸੋਚ ਹੈ ਬਟਾਲੇ ਸ਼ਹਿਰ ਦੇ ਲੋਕਾਂ ਲਈ ਕਿ ਬਟਾਲੇ ਸ਼ਹਿਰ ਦੇ ਵਿਕਾਸ ਦੇ ਪ੍ਰਤੀ ਜੋ ਸੋਚ ਹੈ, ਉਸ ਸੋਚ ਨਾਲ ਉਹਨਾਂ ਨੇ ਲੁਧਿਆਣੇ ਵੀ ਮਿਹਨਤ ਉਹੀ ਕਹਿ ਰਿਹਾ, ਉਸ ਸੋਚ ਨਾਲ ਲੁਧਿਆਣੇ ਮਿਹਨਤ ਕੀਤੀ।
ਕਿੰਨੀ ਕੁ ਮਿਹਨਤ ਕੀਤੀ ਗਈ?
ਦੋ ਮਹੀਨੇ ਲਗਾਤਾਰ ਉਹ ਦਿਨ ਰਾਤ ਉੱਥੇ ਲਾਈ ਉਹਨਾਂ ਨੇ, ਨਾ ਖਾਧਾ ਨਾ ਪੀਤਾ। ਇੱਕੋ ਹੀ ਸੋਚ ਸੀਗੀ, ਐਮਐਲਏ ਇੱਥੋਂ ਦਾ ਜਿਤਾਉਣਾ, ਜਿੰਨੀ ਲੀਡ ਪਹਿਲੇ ਸੀ ਉਹ ਤੋਂ ਡਬਲ ਨਾਲ ਜਿਤਾਉਣਾ ਔਰ ਉਹਨਾਂ ਨੇ ਜਿਤਾਇਆ। ਔਰ ਅੱਜ ਅਰਵਿੰਦ ਕੇਜਰੀਵਾਲ ਨੇ ਉਹਨਾਂ ਨੂੰ ਫੋਨ ਕਰਕੇ ਸ਼ਾਬਾਸ਼ੀ ਦਿੱਤੀ ਹੈ ਕਿ ਬਹੁਤ ਵਧੀਆ ਸ਼ੈਰੀ, ਤੇਰੇ ਤੇ ਮਾਣ ਹੈ, ਤੇ ਇਸ ਤੋਂ ਵੱਡੀ ਗੱਲ ਹੀ ਕੋਈ ਨਹੀਂ ਹੈ।
ਲੱਗਦਾ ਕਿ ਹੁਣ ਲੁਧਿਆਣੇ ਨੂੰ ਜਿਸ ਤਰ੍ਹਾਂ ਅਹ, ਅਰਵਿੰਦ ਕੇਜਰੀਵਾਲ ਉਹਨਾਂ ਨੇ ਕਿਹਾ ਸੀ ਕਿ ਮੰਤਰੀ ਵੀ ਮਿਲ ਜਾਏਗਾ, ਲੁਧਿਆਣੇ ਨੂੰ ਮੰਤਰੀ ਵੀ ਮਿਲ ਜਾਏਗਾ?
ਦੇਖੋ, ਲੁਧਿਆਣੇ ਤੋਂ ਮੰਤਰੀ ਮਿਲੇਗਾ ਮਿਲੇਗਾ, ਸ਼ਾਇਦ ਸਾਡੇ ਕਿਤੇ ਬਟਾਲੇ ਦੇ ਭਾਗ ਵੀ ਖੁੱਲ ਜਾਣ ਅੱਗੇ, ਪਤਾ ਨਹੀਂ।